ਅ, ਅਗਲੀਆਂ ਜਿਹੜੀਆਂ ਹਰਜੋਤ ਸਿੰਘ ਜੀ ਖਬਰਾਂ ਵੱਲ ਵਧਦੇ ਹਾਂ। ਐਸ ਬੀ ਪੰਜ ਸੌ ਨੌਂ ਦਾ ਜਿਹੜਾ ਆਰਟੀਕਲ ਛਾਪਿਆ ਗਿਆ ਆ, ਤੇ ਇਹ ਵੀ ਦੱਸ ਜਾਈਏ ਵੀ ਸਾਡੇ ਆਪਣੇ ਹਰਜੋਤ ਸਿੰਘ ਖਾਲਸਾ ਜੀ ਨੇ ਅ, ਇਸ ਓਪੀਨੀਅਨ ਆਰਟੀਕਲ ਨੂੰ ਜਿਹੜਾ ਉਹ ਛਾਪਿਆ ਆ। ਅੱਜ ਦੀਆਂ ਜਿਹੜੀਆਂ ਤਕਰੀਬਨ ਸਾਰੀਆਂ ਹੀ ਮੇਨ ਪਬਲੀਕੇਸ਼ਨ, ਚਾਹੇ ਉਹ ਸੈਕਰਾਮੈਂਟੋ ਬੀ ਆ, ਮੋਡੈਸਟੋ ਬੀ ਆ, ਮਰਸਡ ਸਨ ਸਟਾਰ ਆ, ਫਰੈਜ਼ਨੋ ਬੀ ਆ, ਇੱਧਰਲੇ ਪਾਸੇ ਇਹ ਅ, ਜਿਹੜੇ ਆਰਟੀਕਲਸ ਆ ਜਾਂ ਜਿਹੜੀਆਂ ਇਹ ਅਖਬਾਰਾਂ ਆ, ਇਹਨਾਂ ਦੇ ਆਨਲਾਈਨ ਪੋਰਟਲ ਦੇ ਉੱਤੇ ਅੱਜ ਇਹ ਆਰਟੀਕਲ ਜਿਹੜਾ ਉਹ ਛਪਿਆ ਆ। ਸੋ ਇਹਦਾ ਜਿਹੜਾ ਸਿਰਲੇਖ ਆ ਇਹੀ ਆ, "New bill defends California from international authoritarian threats"। California ਵਿੱਚ ਅਮਰੀਕਨ ਪ੍ਰਭੂ ਸੱਤਾ ਨੂੰ ਵਿਦੇਸ਼ਾਂ ਵੱਲੋਂ ਵੱਧ ਰਿਹਾ ਖਤਰਾ, ਇਹਦੇ ਬਾਬਤ ਇਹ ਹੈਗਾ ਆ। ਸੋ ਇਹ ਦਰਸਾਉਣ ਦੀ ਕੋਸ਼ਿਸ਼ ਹੈ, ਦੱਸਣ ਦੀ ਕੋਸ਼ਿਸ਼ ਹੈ ਇਸ ਆਰਟੀਕਲ ਦੇ ਤਹਿਤ ਵੀ ਕੀ ਕੁਛ ਜਿਹੜਾ ਅੰਦਰ ਖਾਤੇ ਚੱਲ ਰਿਹਾ ਆ ਤੇ ਇਸ ਦੇ ਉੱਤੇ ਰੋਕ ਲਾਉਣੀ ਕਿਉਂ ਜ਼ਰੂਰੀ ਆ, ਕਿਉਂ ਐਸ ਬੀ ਪੰਜ ਸੌ ਨੌਂ ਬਿੱਲ ਜਿਹੜਾ ਆ ਉਸ ਦਾ ਪਾਸ ਹੋਣਾ, ਪਾਸ ਤਾਂ ਉਹ ਹੋਇਆ ਆ, ਉਸ ਦੇ ਉੱਤੇ ਗਵਰਨਰ ਦੇ ਸਾਈਨ ਹੋਣੇ ਤੇ ਉਸ ਦਾ ਕਾਨੂੰਨ ਬਣਨਾ ਕਿਉਂ ਜ਼ਰੂਰੀ ਹੈਗਾ ਆ। ਅ, ਹਰਜੋਤ ਸਿੰਘ ਜੀ, ਅ, ਜੇ ਤੁਸੀਂ ਕਹੋ ਤਾਂ ਮੈਂ ਇਹ ਆਰਟੀਕਲ ਆਪਣੇ ਅ, ਜਿਹੜੇ ਸਰੋਤੇ ਆ, ਦਰਸ਼ਕ ਆ, ਉਹਨਾਂ ਦੇ ਲਈ ਅ, ਜਿਹੜਾ ਪੜ੍ਹ ਕੇ ਆ ਉਹ ਸੁਣਾਉਂਦੇ ਆ।
ਜੀ ਬਿਲਕੁਲ।
ਜੀ, ਸੋ ਅ, ਦੁਨੀਆ ਦੀ ਦੇਖੋ ਪੰਜਵੀਂ ਸਭ ਤੋਂ ਵੱਡੀ ਅਰਥ ਵਿਵਸਥਾ ਆ, ਕਰੀਬ ਚਾਰ ਕਰੋੜ ਅਮਰੀਕੀ ਦੀ ਵਸੋਂ ਵਾਲਾ ਇਹ ਜਿਹੜਾ ਹੈ ਸੂਬਾ ਆ ਕੈਲੀਫੋਰਨੀਆ। ਇੱਥੇ ਨਵੀਨਤਾ, ਵਿਭਿੰਨਤਾ, ਲੋਕ ਰਾਜੀ ਕਦਰਾਂ ਕੀਮਤਾਂ ਇਹ ਉਸ ਦਾ ਪ੍ਰਤੀਕ ਆ। ਪਰ ਉਸ ਦੀ ਜਿਹੜੀ ਮਹੱਤਤਾ ਤੇ ਸ਼ਾਨ ਜਿਹੜੀ ਆ ਤਾਨਾਸ਼ਾਹ ਮੁਲਕਾਂ ਦੇ ਹਾਕਮਾਂ, ਜਿਹੜੇ ਆਪਣੇ ਤੋਂ ਵੱਖਰੇ ਵਿਚਾਰਾਂ ਨੂੰ ਦਬਾਉਂਦੇ ਨੇ, ਲੋਕਾਂ ਨੂੰ ਡਰਾਉਂਦੇ ਨੇ, ਧਮਕਾਉਂਦੇ ਨੇ, ਉਹਨਾਂ ਦੀਆਂ ਅੱਖਾਂ ਦੇ ਵਿੱਚ ਬਹੁਤ ਰੜਕਦੀ ਆ। ਸੋ ਹਾਲ ਹੀ ਵਿੱਚ ਆਪਾਂ ਚੀਨ ਵਿੱਚ ਜਿਹੜੀ ਸ਼ੰਘਾਈ ਕੋ ਅ, ਜਥੇਬੰਦੀ ਆ ਉਹਦੇ ਸੰਮੇਲਨ ਦੇ ਮੌਕੇ ਦੇਖਿਆ ਸੀ ਕਿ ਉਹ ਖਿਚੜੀ ਹੋਏ ਪਏ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ, ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ, ਰੂਸ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ, ਅ, ਉਹਨਾਂ ਦੀਆਂ ਜਿਹੜੀਆਂ ਤਸਵੀਰਾਂ ਤੋਂ ਆਪਾਂ ਨੂੰ ਇਹ ਯਾਦ ਰੱਖਣਾ ਚਾਹੀਦਾ ਵੀ ਕਿੱਦਾਂ ਘਿਓ ਖਿਚੜੀ ਹੋਏ ਪਏ ਸੀਗੇ। ਤੇ ਇਹ ਨੇਤਾ ਕੈਲੀਫੋਰਨੀਆ ਨੂੰ ਇੱਕ ਜੰਗ ਦਾ ਮੈਦਾਨ ਬਣਾਉਣ ਵਾਲੇ ਪਾਸੇ ਵੱਲ ਨੂੰ ਵਧ ਰਹੇ ਨੇ। ਸੋ ਇਹ ਅ, ਤੁਸੀਂ ਆਪਣੇ ਵੱਲ ਜਿਹੜੀ ਉਹ ਸਮਝ ਰੱਖ ਸਕਦੇ ਆ ਵੀ ਕੀ ਜਿਹੜਾ ਇਸ ਦੇ ਵਿੱਚ ਚੱਲ ਰਿਹਾ ਹੈਗਾ ਆ। ਅ, ਇਹਦੇ ਵਿੱਚ ਜਿਹੜਾ ਆਪਾਂ ਅ, ਦੱਸਦੇ ਜਾਈਏ ਵੀ ਅਮਰੀਕਨ ਲੋਕਾਂ ਨੂੰ ਇਹਨਾਂ ਦੇ ਵੱਲੋਂ ਨੁਕਸਾਨ ਪਹੁੰਚਾਉਣ ਦੀ ਜਿਹੜੀ ਆ ਜਾਂ ਉਹਨਾਂ ਦੇ ਉੱਤੇ ਧੱਕਾ ਕਰਨ ਦੀ ਜਿਹੜੀ ਇਹਨਾਂ ਦੀ ਨੀਤੀ ਜੋ ਉਹ ਆਪਣੇ ਮੁਲਕਾਂ 'ਚ ਕਰਦੇ ਆ, ਉਹ ਇੱਥੇ ਕੈਲੀਫੋਰਨੀਆ 'ਚ ਲਿਆ ਰਹੇ ਨੇ। ਰਾਜ ਦੀ ਜਿਹੜੀ ਇਹ ਵਿਭਿੰਨਤਾ ਆ, ਆ, ਅ, ਜਿਹੜੀ ਇਸ ਦੇ ਵਿੱਚ ਵਿਭਿੰਨਤਾ ਆ, ਇਹ 'ਚ ਵੱਡੀ ਗਿਣਤੀ 'ਚ ਭਾਰਤੀ ਅਮਰੀਕਨ, ਚੀਨੀ ਅਮਰੀਕਨ, ਸਿੱਖ ਅਮਰੀਕਨ ਤੇ ਹੋਰ ਪ੍ਰਵਾਸੀ ਭਾਈਚਾਰੇ ਸ਼ਾਮਲ ਨੇ।
ਕਾਰਨ California ਨੂੰ ਜਿਹੜਾ ਮੁਲਕੋਂ ਬਾਹਰੋਂ ਦਬਾਅ, ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਆ, ਇਸ ਤੋਂ ਇਸ ਦੇ ਇਸ ਦੇ ਕਰਕੇ ਜਿਹੜਾ ਸਭ ਤੋਂ ਵੱਧ ਖਤਰਾ ਬਣਦਾ ਆ। ਉੱਤਰੀ California ਤੋਂ ਲੈ ਕੇ ਦੱਖਣੀ California ਤੱਕ ਵਿਦੇਸ਼ੀ ਜਾਸੂਸ California ਵਾਸੀਆਂ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਅਗਸਤ ਦੋ ਹਜ਼ਾਰ ਚੌਵੀ ਵਿੱਚ ਸਿੱਖ ਕਾਰਕੁਨ ਸਤਿੰਦਰਪਾਲ ਸਿੰਘ ਰਾਜੂ ਦੇ ਉੱਤੇ ਵੁੱਡਲੈਂਡ ਨੇੜੇ ਗੱਡੀ ਚਲਾਉਂਦਿਆਂ ਸਮੇਂ ਗੋਲੀਆਂ ਚਲਾਈਆਂ ਗਈਆਂ, ਜਿਸ ਵਿੱਚ ਰਾਜੂ ਅਤੇ ਉਸਦੇ ਦੋਸਤ ਵਾਲ-ਵਾਲ ਬਚ ਗਏ। ਭਾਰਤੀ ਜਾਸੂਸਾਂ ਰਾਹੀਂ ਮਰਵਾਏ ਗਏ ਕੈਨੇਡਾ ਵਿੱਚ ਸਿੱਖ ਆਗੂ ਭਾਈ ਹਰਦੀਪ ਸਿੰਘ ਨਿੱਝਰ ਦੇ ਨਾਲ ਜੁੜੇ ਰਾਜੂ ਦਾ ਮੰਨਣਾ ਹੈ ਵੀ ਇਹ ਹਮਲਾ ਵੀ ਰਾਜਨੀਤਿਕ ਕਾਰਨਾਂ ਕਰਕੇ ਸੀਗਾ ਤੇ ਇਸ ਹਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਹੁਣ ਇਸ ਦੀ ਜਾਂਚ ਐਫ ਬੀ ਆਈ ਕਰ ਰਹੀ ਆ। ਐਲ ਏ ਦੇ ਵਿੱਚ ਇੱਕ ਫੈਡਰਲ ਗ੍ਰੈਂਡ ਜਿਊਰੀ ਨੇ ਤੀਹ ਮਈ ਵੀਹ ਸੌ ਪੱਚੀ ਨੂੰ ਚੀਨ ਦੇ ਨਾਗਰਿਕ ਕੁਆਈ ਗੁਆਂਕਾਈ ਤੇ ਯੂਕੇ ਦੇ ਨਾਗਰਿਕ ਤੇ ਅਮਰੀਕਾ 'ਚ ਰਹਿੰਦੇ ਜੌਨ ਮਿਲਰ ਦੇ ਉੱਤੇ ਦੋਸ਼ ਲਾਇਆ ਸੀ ਵੀ ਉਹਨਾਂ ਨੇ ਸ਼ੀ ਜਿਨਪਿੰਗ ਦੀ ਆਲੋਚਨਾ ਕਰਨ ਵਾਲੇ ਇੱਕ ਅਮਰੀਕਨ ਨੂੰ ਚੁੱਪ ਕਰਾਉਣ ਲਈ ਸਾਜ਼ਿਸ਼ ਘੜੀ ਗਈ। ਇਹ ਘਟਨਾ ਜਦੋਂ ਏਪੈਕ ਦੀ ਗੱਲਬਾਤ ਤੋਂ ਐ ਬਿਲਕੁਲ ਪਹਿਲਾਂ ਵਾਪਰੀ ਸੀਗੀ। California ਨੂੰ ਵਿਦੇਸ਼ੀ ਦਖਲਅੰਦਾਜ਼ੀ ਦੇ ਵਿਰੁੱਧ ਆਪਣੀ ਰੱਖਿਆ ਮਜ਼ਬੂਤ ਕਰਨੀ ਪਊਗੀ। ਇਸ ਨੂੰ ਯਕੀਨੀ ਬਣਾਉਣ ਵਾਲਾ ਕਾਨੂੰਨ ਕਾਨੂੰਨੀ ਹੱਲ ਆ ਐਸ ਬੀ ਪੰਜ ਸੌ ਨੌਂ ਤੇ ਜਿਸ ਦੇ ਜਿਹੜਾ ਕਿ ਸਰਬਸੰਮਤੀ ਨਾਲ ਅਸੈਂਬਲੀ ਤੇ ਸੈਨੇਟ ਦੇ ਵਿੱਚ ਪਾਸ ਹੋ ਚੁੱਕਾ ਆ ਤੇ ਹੁਣ ਗਵਰਨਰ ਗੈਵਿਨ ਨਿਊਸਮ ਦੇ ਫੈਸਲੇ ਦੀ ਉਡੀਕ ਕਰ ਰਿਹਾ ਆ। ਗਵਰਨਰ ਦੇ ਦਸਤਖਤਾਂ ਤੋਂ ਉਪਰੰਤ ਇਹ ਕਾਨੂੰਨ California ਦੇ ਆਫਿਸ ਆਫ ਐਮਰਜੈਂਸੀ ਸਰਵਿਸਿਜ਼ ਰਾਹੀਂ ਪੁਲਿਸ ਅਧਿਕਾਰੀਆਂ ਨੂੰ ਵਿਦੇਸ਼ੀ ਸਰਕਾਰਾਂ ਅਤੇ ਸਾਡੇ ਨਾਗਰਿਕਾਂ ਨੂੰ ਡਰਾਉਣ ਦੀਆਂ ਘਟਨਾਵਾਂ ਨੂੰ ਪਛਾਣਨ ਅਤੇ ਰੋਕਣ ਲਈ ਕਾਰਵਾਈਆਂ ਕਰਨ ਦੇ ਸਿਖਲਾਈ ਦੇਊਗਾ। ਜਿਹੜਾ ਆਫਿਸ ਆਫ ਐਮਰਜੈਂਸੀ ਸਰਵਿਸਿਜ਼ ਦੀ ਆਪਾਂ ਗੱਲ ਕਰਦੇ ਹਾਂ, ਬਿੱਲ ਦੇ ਜਿਹੜੇ ਸਪਾਂਸਰ ਸੈਨੇਟਰ ਐਨਾ ਕਬਰੇਓ ਆ, ਉਹਨਾਂ ਦਾ ਕਹਿਣਾ ਆ ਵੀ ਜਿਵੇਂ ਕਾਨੂੰਨ ਲਾਗੂ ਕਰਨ ਵਾਲੇ ਜਿਹੜੇ ਲਾ ਐਨਫੋਰਸਮੈਂਟ ਵਾਲੇ ਆ, ਉਹਨਾਂ ਦੇ ਅਧਿਕਾਰੀ ਜਿਹੜੇ ਆ ਘਰੇਲੂ ਹਿੰਸਾ, ਮਨੁੱਖੀ ਤਸਕਰੀ ਪਛਾਣ ਦੇ ਲਈ ਉਹਨਾਂ ਨੂੰ ਵਿਸ਼ੇਸ਼ ਸਿਖਲਾਈ ਪ੍ਰਾਪਤ ਕੀਤੀ ਆ ਉਹਨਾਂ ਨੇ ਕਰਦੇ ਨੇ, ਉਸੇ ਤਰਜ਼ ਦੇ ਉੱਤੇ ਪੁਲਿਸ ਨੂੰ ਵਿਦੇਸ਼ੀ ਸਰਕਾਰਾਂ ਵੱਲੋਂ ਨਿਸ਼ਾਨਾ ਬਣਾਏ ਜਾ ਰਹੇ ਭਾਈਚਾਰਿਆਂ ਦੀ ਰੱਖਿਆ ਕਰਨ ਲਈ ਵੀ ਤਿਆਰ ਹੋਣਾ ਪਊਗਾ। ਸੋ ਜੋ ਕਿ ਇੱਕ ਬਹੁਤ ਚੰਗੀ ਗੱਲ ਆ ਤੇ ਇਹ ਸਮੇਂ ਦੀ ਜ਼ਰੂਰਤ ਆ। ਸਰਹੱਦੋਂ ਪਾਰਲੇ ਖਤਰੇ ਭਾਵ ਟਰਾਂਸਨੈਸ਼ਨਲ ਰਿਪਰੈਸ਼ਨ ਕਈ ਰੂਪਾਂ ਵਿੱਚ ਹੁੰਦੀ ਆ। ਸਰੀਰਕ ਹਾਨੀ, ਤੰਗ ਪਰੇਸ਼ਾਨੀ, ਡਿਜੀਟਲ ਧਮਕੀਆਂ, ਜਿਨ੍ਹਾਂ ਨਾਲ ਅਮਰੀਕਾ ਆ ਕੇ ਇੱਥੋਂ ਦੇ ਸਿਟੀਜ਼ਨ ਬਣੇ ਲੋਕਾਂ ਨੂੰ ਡਰਾਇਆ ਜਾਵੇ, ਜਿਹੜੇ ਲੋਕਾਂ ਦੇ ਉੱਤੇ ਹੱਕਾਂ ਦਾ ਡਾਕਾ ਮਾਰਨਾ ਜਾਂ ਦਬਾਉਣ ਵਾਲੀਆਂ ਵਿਦੇਸ਼ੀ ਸਰਕਾਰਾਂ ਦੇ ਵਿਰੁੱਧ ਬੋਲਦੇ ਹਨ, ਟਰਾਂਸਨੈਸ਼ਨਲ ਰਿਪਰੈਸ਼ਨ ਦਾ ਉਹਨਾਂ ਨੂੰ ਸ਼ਿਕਾਰ ਬਣਾਇਆ ਜਾਂਦਾ ਹੈ। ਦੁਨੀਆ ਭਰ ਵਿੱਚ ਮਨੁੱਖੀ ਅਧਿਕਾਰਾਂ ਤੇ ਸ਼ਹਿਰੀ ਆਜ਼ਾਦੀਆਂ ਲਈ ਕੰਮ ਕਰਨ ਵਾਲੀ ਗੈਰ ਸਰਕਾਰੀ ਇੱਕ ਸਮਾਜ ਸੇਵੀ ਸੰਸਥਾ ਆ ਫਰੀਡਮ ਹਾਊਸ, ਉਹਨਾਂ ਮੁਤਾਬਕ ਦੁਨੀਆ ਭਰ ਵਿੱਚ ਘੱਟੋ ਘੱਟ ਪਚਵੰਜਾ ਅਜਿਹੇ ਮੁਲਕ ਨੇ, ਅਜਿਹੀਆਂ ਸਰਕਾਰਾਂ ਨੇ ਜਿਹੜੇ ਐਸੇ ਹੱਥਕੰਡੇ ਅਪਣਾਉਂਦੀਆਂ ਆ। ਟਰਾਂਸਨੈਸ਼ਨਲ ਰਿਪਰੈਸ਼ਨ ਦੇ ਜਿਹੜੇ ਉਦਾਹਰਨ ਤੁਹਾਨੂੰ ਅਸੀਂ ਉੱਤੇ ਦੱਸੇ ਆ ਵੀ ਉਹਦੇ ਵਰਗੇ ਉਹ ਹੱਥਕੰਡੇ ਅਪਣਾਉਂਦੀਆਂ ਆ, ਤੇ ਜਿਨ੍ਹਾਂ ਵਿੱਚ ਸਭ ਤੋਂ ਵੱਡੇ ਦੋਸ਼ੀਆਂ ਵਿੱਚੋਂ ਹੁਣ ਉਹਨਾਂ ਨੇ ਫਰੀਡਮ ਹਾਊਸ ਦਾ ਜਿਹੜਾ ਕਹਿਣਾ ਆ, ਈਰਾਨ, ਚੀਨ ਤੇ ਭਾਰਤ ਸ਼ਾਮਲ ਨੇ ਟੌਪ ਥ੍ਰੀ ਦੇ ਵਿੱਚ। ਇਹ ਟਰਾਂਸਨੈਸ਼ਨਲ ਰਿਪਰੈਸ਼ਨ ਇੰਨਾ ਕਰਦੇ ਆ। ਹੁਣ ਆਪਾਂ ਕਿਉਂ ਰੌਲਾ ਪਾਉਂਦਾ ਰਹਿੰਦੇ ਆ ਵੀ ਐਚ ਏ ਐਫ ਕੋਨਾ ਵਰਗਾ ਵਿਦੇਸ਼ੀ ਸਰਕਾਰਾਂ ਦੇ ਹੱਥ ਠੋਕੇ, ਖਾਸ ਕਰਕੇ ਜਿਹੜੇ ਐਚ ਏ ਐਫ ਵਰਗੀਆਂ ਸੰਸਥਾਵਾਂ ਆ, ਇਹ ਛੋਟੀਆਂ ਜਥੇਬੰਦੀਆਂ ਜੋ ਮੋਦੀ ਵਰਗੀਆਂ ਤਾਨਾਸ਼ਾਹ ਨੀਤੀਆਂ ਦਾ ਪ੍ਰਚਾਰ ਕਰਦੀਆਂ ਆ, ਉਹਨਾਂ ਨੇ ਐਸ ਬੀ ਪੰਜ ਸੌ ਨੌਂ ਨੂੰ ਕਮਜ਼ੋਰ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਪਈ ਆ। ਉਹਨਾਂ ਨੇ ਝੂਠਾ ਦਾਅਵਾ ਕੀਤਾ ਵੀ ਬਿੱਲ ਐਸ ਬੀ ਪੰਜ ਸੌ ਨੌਂ ਹਿੰਦੂ ਵਿਰੋਧੀ ਆ, ਕਿਉਂਕਿ ਅਸੈਂਬਲੀ ਵਿੱਚ ਇਸ ਦਾ ਕੋ ਸਪਾਂਸਰ ਇੱਕ ਸਿੱਖ ਅਮਰੀਕਨ ਆ, ਡਾਕਟਰ ਜਸਮੀਤ ਬੈਂਸ। ਉਹਨਾਂ ਨੇ ਬਿੱਲ ਦੇ ਰਾਹ ਵਿੱਚ ਅੜਿੱਕੇ ਆਉਣ ਦੇ ਲਈ, ਅੜਿੱਕੇ ਪਾਉਣ ਦੇ ਲਈ ਸਰਕਾਰ, California ਦੀ ਸਰਕਾਰ ਵਿੱਚ ਉੱਪਰਲੀ ਪੱਧਰ ਤੱਕ ਜ਼ੋਰ ਲਾਇਆ ਪਿਆ ਆ, ਬਹੁਤ ਕੋਸ਼ਿਸ਼ਾਂ ਕੀਤੀਆਂ ਆ। ਕਈ ਮੌਕਿਆਂ ਦੇ ਵਿੱਚ ਉਹ ਕਾਮਯਾਬ ਵੀ ਰਹੇ, ਜਦੋਂ ਇਹਨਾਂ ਨੇ ਇਹਨਾਂ ਕਾਨੂੰਨਾਂ ਦੇ ਵਿੱਚ, ਇਸ ਲਾਅ ਦੇ ਵਿੱਚ ਅਮੈਂਡਮੈਂਟਸ ਵੀ ਜਿਹੜੀਆਂ ਉਹ ਕਰਵਾ ਲਈਆਂ। ਉਹ ਅਮੈਂਡਮੈਂਟ ਕਰਵਾਉਣ ਤੋਂ ਬਾਅਦ ਚ ਵੀ ਨਹੀਂ ਹਟ ਰਹੇ ਤੇ ਉਹ ਕਹਿੰਦੇ ਵੀ ਹੁਣ ਇਸ ਨੂੰ ਵੀਟੋ ਜਿਹੜਾ ਉਹ ਕੀਤਾ ਜਾਵੇ। ਸੋ ਇਹਨਾਂ ਨੇ ਇਹਨਾਂ ਨੇ ਉਹੀ ਤਰੀਕਾ ਹਨ ਜਿਨ੍ਹਾਂ ਦੁਆਰਾ ਤਾਨਾਸ਼ਾਹ ਮੁਲਕ ਖੁਦ ਪਰਦੇ ਪਿੱਛੇ ਰਹਿ ਕੇ ਅਮਰੀਕੀ ਲੋਕਾਂ ਨੂੰ ਆਪਸ ਵਿੱਚ ਲੜਾਉਣ ਲਈ ਹਰ ਹੀਲਾ ਵਸੀਲਾ ਜਿਹੜਾ ਉਹ ਵਰਤਦੇ ਆ। ਡਿਵਾਈਡ ਐਂਡ ਰੂਲ ਵਾਲੀ ਜਿਹੜੀ ਗੱਲ ਆਪਾਂ ਅਕਸਰ ਜਿਹੜੀ ਦੇਖਦੇ ਆ। ਜੁਲਾਈ ਵਿੱਚ ਸਟਾਕਟਨ ਦੇ ਗਦਰੀ ਬਾਬਿਆਂ ਦੇ ਜਿਹੜੇ ਇਤਿਹਾਸਿਕ ਸਥਾਨ ਗੁਰਦੁਆਰਾ ਸਾਹਿਬ ਨੂੰ ਟੈਲੀਫੋਨ ਜਾਂਦਾ ਆ, ਉਸ ਦੇ ਰਾਹੀਂ ਧਮਕੀ ਭਰੇ ਜਿਹੜੇ ਸੁਨੇਹੇ ਮਿਲੇ ਆ, ਜਿਨ੍ਹਾਂ ਵਿੱਚ ਗੁਰੂ ਘਰ ਦੇ ਆਗੂਆਂ ਨੂੰ ਕਿਹਾ ਗਿਆ, ਅਸੀਂ ਤੁਹਾਨੂੰ ਛੱਡਾਂਗੇ ਨਹੀਂ, ਤੁਸੀਂ ਚਾਹੇ ਐਫ ਬੀ ਆਈ ਨੂੰ ਕਾਲ ਕਰੋ, ਸਾਨੂੰ ਕੋਈ ਪਰਵਾਹ ਨਹੀਂ। ਗੰਦੀ ਭਾਸ਼ਾ ਜਿਹੜੀ ਆ ਦੁਆਰਾ ਉਹਨਾਂ ਨੇ ਸਿੱਖ ਅਮਰੀਕਨ ਆਗੂਆਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਜਿਸ ਤਰੀਕੇ ਦੇ ਨਾਲ ਟੈਕਸਸ ਵਾਲਾ ਇੱਕ ਅਠਾਲੇ ਕਰਕੇ ਸੀਗਾ, ਉਹਨੇ ਵੀ ਕੀਤਾ ਸੀ, ਬਾਅਦ ਚ ਉਹਨੂੰ ਸਜ਼ਾ ਵੀ ਜਿਹੜੀ ਆ ਇਵੈਂਚੁਅਲੀ ਹੋ ਗਈ ਸੀਗੀ। ਸੋ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਰੂਪ ਨੇ। ਸੋ ਇਸ ਇਤਿਹਾਸਿਕ ਗੁਰਦੁਆਰਾ ਸਾਹਿਬ ਨੂੰ ਸੰਨ ਦੋ ਹਜ਼ਾਰ ਤੇਈ ਵਿੱਚ ਭਾਰਤ ਸਰਕਾਰ ਦੇ ਹੱਥ ਠੋਕਿਆਂ ਵੱਲੋਂ ਇੱਕ ਘਿਨਾਉਣੀ ਘਟਨਾ ਰਾਹੀਂ ਨਿਸ਼ਾਨਾ ਬਣਾਇਆ ਗਿਆ, ਜੋ ਸੁਰੱਖਿਆ ਕੈਮਰਿਆਂ ਵਿੱਚ ਕੈਦ ਸੀ। ਜਿੱਦਾਂ ਆਪਾਂ ਉਹ ਵੀਡੀਓ ਸਾਰਿਆਂ ਨੇ ਦੇਖੀਆਂ ਵੀ ਕਿਸ ਤਰੀਕੇ ਦੇ ਨਾਲ ਇੰਡੀਅਨ ਅਧਿਕਾਰੀ ਗੁਰਦੁਆਰਾ ਸਾਹਿਬ ਦੇ ਅੰਦਰ ਜਿਹੜੇ ਉਹ ਆਉਂਦੇ ਆ ਤੇ ਆ ਕੇ ਡਰਾਉਣ ਧਮਕਾਉਣ ਦਾ ਜਿਹੜਾ ਉੱਥੇ ਕੰਮ ਕਰਕੇ ਜਾਂਦੇ ਆ, ਉਹ ਆਪਣੇ ਕੈਮਰਿਆਂ ਦੇ ਵਿੱਚ ਕੈਦ ਹੋਈ ਚੀਜ਼ ਆ। California ਰਾਜ ਦੀ ਜਿਹੜੀ ਅਮਰੀਕੀ ਨਵੀਨਤਾ ਆ, ਉਹ ਰਾਜਧਾਨੀ ਵਜੋਂ ਅਹਿਮ ਭੂਮਿਕਾ ਆ। ਵਿਦੇਸ਼ੀ ਤੇ ਤਾਨਾਸ਼ਾਹੀ ਖੂਫੀਆ ਏਜੰਸੀਆਂ ਨੂੰ ਇਹ ਹਜਮ ਨਹੀਂ ਹੁੰਦੀ, ਇਸੇ ਲਈ ਇਸ ਨੂੰ ਨੁਕਸਾਨ ਪਹੁੰਚਾਉਣ ਲਈ ਕੋਈ ਨਾ ਕੋਈ ਬਹਾਨਾ ਤੇ ਢੰਗ ਭਾਲ ਰਹੀਆਂ ਨੇ। ਇਸ ਸਥਿਤੀ ਦੇ ਮੱਦੇਨਜ਼ਰ ਐਸ ਬੀ ਪੰਜ ਸੌ ਨੌਂ ਦੇ ਜ਼ਰੀਏ ਦਿੱਤੀ ਜਾਣ ਵਾਲੀ ਟ੍ਰੇਨਿੰਗ ਦੀ ਲੋੜ ਤੇ ਮਹੱਤਤਾ ਹੋਰ ਵੀ ਵੱਧ ਜਾਂਦੀ ਆ। ਮਾਹਰ ਦੱਸਦੇ ਆ ਵੀ ਦੁਨੀਆ ਦੀਆਂ ਸਭ ਤੋਂ ਤਾਕਤਵਰ ਤਿੰਨ ਖੂਫੀਆ ਏਜੰਸੀਆਂ ਜਿਹੜੀਆਂ ਵੱਡੇ ਆਕਾਰ ਵਾਲੀਆਂ ਪ੍ਰਭਾਵਸ਼ਾਲੀ ਹਨ, ਉਹਨਾਂ ਵਿੱਚ ਚੀਨ ਦੀ ਐਮ ਐਸ ਐਸ, ਰੂਸ ਦੀ ਐਫ ਐਸ ਬੀ, ਭਾਰਤ ਦੀ ਰਾਅ ਵੀ ਸ਼ਾਮਲ ਆ। ਇਹ ਹਿੰਸਾ ਦਾ ਨਵੰਬਰ ਦੇ ਪਹਿਲੇ ਹਫ਼ਤੇ ਪਰਦਾਫਾਸ਼ ਹੋਵੇਗਾ, ਜਦੋਂ ਭਾਰਤੀ ਨਾਗਰਿਕ ਤੇ ਮੋਦੀ ਦੇ ਸਭ ਤੋਂ ਨੇੜਲੇ ਗਰੋਹ ਦੇ ਮੈਂਬਰ ਨਿਖਿਲ ਗੁਪਤਾ ਉੱਤੇ ਨਿਊਯਾਰਕ ਦੀ ਦੱਖਣੀ ਜ਼ਿਲ੍ਹਾ ਅਦਾਲਤ ਵਿੱਚ ਫੌਜਦਾਰੀ ਮੁਕੱਦਮਾ ਚੱਲੇਗਾ। ਉਸ ਤੇ ਦੋਸ਼ ਹਨ ਵੀ ਉਸਨੇ ਅਮਰੀਕਨ ਸਿੱਖ ਆਗੂਆਂ ਦੀ ਹੱਤਿਆ ਲਈ ਗੁਪਤ ਫੈਡਰਲ ਏਜੰਟ ਨੂੰ ਭਾੜੇ ਦੇ ਕਾਤਲ ਵਜੋਂ ਵਰਤਣ ਦੀ ਕੋਸ਼ਿਸ਼ ਕੀਤੀ। ਰਾਅ ਦੇ ਸਾਬਕਾ ਮੁਖੀ ਸੰਮਤ ਗੋਇਲ, ਰਾਅ ਦੇ ਅਧਿਕਾਰੀ ਵਿਕਾਸ ਯਾਦਵ, ਮੋਦੀ ਦੇ ਰਾਸ਼ਟਰ ਸੁਰੱਖਿਆ ਸਲਾਹਕਾਰ ਅਜੀਤ ਡੋਵਲ ਦਾ ਇਸ ਘਟਨਾ ਨਾਲ ਨਾਮ ਜੁੜਦਾ ਆ, ਜਦ ਕਿ ਵਿਕਾਸ ਯਾਦਵ ਤੇ ਨਿਊਯਾਰਕ ਦੀ ਜ਼ਿਲ੍ਹਾ ਅਦਾਲਤ ਵਿੱਚ ਫੌਜਦਾਰੀ ਮੁਕੱਦਮਾ ਦਰਜ ਹੋ ਚੁੱਕਾ ਆ। ਗੋਲਡਨ ਸਟੇਟ ਹਮੇਸ਼ਾ ਹੀ ਉਹ ਜਗ੍ਹਾ ਰਹੀ ਆ ਜਿੱਥੇ ਭਵਿੱਖ ਦੇ ਸੁਨਹਿਰੀ ਸੁਰੱਖਿਅਤ ਹੁੰਦੇ ਆਏ ਆ। ਸੋ ਭਵਿੱਖ ਜਿੱਥੇ ਸੁਰੱਖਿਅਤ ਹੁੰਦਾ ਆ, ਸੋ ਇਸ ਲਈ ਗਵਰਨਰ ਐਸਬੀ ਜਿਹੜੇ ਗਵਰਨਰ ਨਿਊਸਮ ਆ, ਉਹਨਾਂ ਨੂੰ ਐਸਬੀ ਪੰਜ ਸੌ ਨੌਂ ਦੇ ਉੱਤੇ ਸਾਈਨ ਕਰਨ ਦੇ ਲਈ ਖਾਸ ਜਿਹੜੀ ਬੇਨਤੀ ਕੀਤੀ ਜਾ ਰਹੀ ਆ। ਮੋਦੀ, ਪੁਤਿਨ, ਸ਼ੀ ਜਿਨਪਿੰਗ ਕੈਲੀਫੋਰਨੀਆ ਨੂੰ ਲਗਾਤਾਰ ਨਿਸ਼ਾਨਾ ਬਣਾ ਰਹੇ ਆ। ਇਹ ਤਾਨਾਸ਼ਾਹ ਸਾਡੇ ਲੋਕਾਂ ਦੀ ਹੱਕ ਸੱਚ ਪ੍ਰਤੀ ਦ੍ਰਿੜਤਾ ਬਾਰੇ ਭੁਲੇਖੇ ਵਿੱਚ ਹਨ। ਗਵਰਨਰ ਨਿਊਸਮ ਇਹ ਲਈ ਲਾਜ਼ਮੀ ਹੈ ਵੀ ਉਹ ਬਿਨਾਂ ਕਿਸੇ ਦੇਰੀ ਦੇ ਐਸ ਬੀ ਪੰਜ ਸੌ ਨੌਂ ਦੇ ਉੱਤੇ ਦਸਤਖਤ ਦਸਤਖਤ ਕਰਕੇ ਕੈਲੀਫੋਰਨੀਆ ਦੀਆਂ ਅਮਰੀਕਨ ਕਦਰਾਂ ਕੀਮਤਾਂ ਦੀ ਰੱਖਿਆ ਕਰਨ, ਪ੍ਰਬੰਧ ਨੂੰ ਹੋਰ ਮਜ਼ਬੂਤ ਜਿਹੜਾ ਕਰਨ। ਸੋ ਇਹ ਜਿਹੜਾ ਓਪੀਨੀਅਨ ਆਰਟੀਕਲ ਹਰਜੋਤ ਸਿੰਘ ਖਾਲਸਾ ਜੀ ਨੇ ਜਿਹੜਾ ਉਹ ਲਿਖਿਆ ਆ, ਇਹ ਇੰਗਲਿਸ਼ ਦੇ ਵਿੱਚ ਛਪਿਆ ਆ, Punjabi ਚ ਤਰਜਮਾ ਜਿਹੜਾ ਉਹ ਮੈਂ ਤੁਹਾਨੂੰ ਇਸ ਦਾ ਜਿਹੜਾ ਹਰਜੋਤ ਸਿੰਘ ਜੀ ਆਪਣੇ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਆ। ਸੋ ਤੁਸੀਂ ਕਿਉਂ ਸੋਚਦੇ ਆ ਵੀ ਇਸ ਮੌਕੇ ਦੇ ਉੱਤੇ, ਇਸ ਸਮੇਂ ਦੇ ਉੱਤੇ ਆ ਕੇ ਅਜਿਹਾ ਆਰਟੀਕਲ ਜਾਂ ਅਜਿਹਾ ਓਪਐਡ ਲਿਖਣਾ ਕਿਉਂ ਜ਼ਰੂਰੀ ਸੀ? ਕਿਉਂ ਗਵਰਨਰ ਨਿਊਸਮ ਨੂੰ ਇਹਨਾਂ ਚੀਜ਼ਾਂ ਤੋਂ ਜਾਣੂ ਕਰਵਾਉਣਾ ਕਿਉਂ ਜ਼ਰੂਰੀ ਸੀ? ਕਿਉਂ ਤੁਹਾਨੂੰ ਲੱਗਾ ਵੀ ਇਹ ਜ਼ਰੂਰੀ ਆਰਟੀਕਲ ਲਿਖਣਾ?
ਜੀ, ਸੋ ਬਿਲਕੁਲ ਰਾਜਕਰਮਵੀਰ ਸਿੰਘ ਜੀ, ਛੱਤੀ ਸਾਲ ਹੋ ਗਏ ਮੈਨੂੰ ਅਮਰੀਕਾ ਦੇ ਵਿੱਚ ਆਏ ਨੂੰ, ਕੈਲੀਫੋਰਨੀਆ 'ਚ ਮੈਂ ਰਹਿੰਦਾ ਹਾਂ। ਅ ਕੈਲੀਫੋਰਨੀਆ ਜਾਂ ਅਮਰੀਕਾ ਇੱਦਾਂ ਦਾ ਮੁਲਕ ਹੈਗਾ ਆ ਜਿੱਥੇ ਤੁਸੀਂ ਆਪਣੀ ਆਜ਼ਾਦੀ ਦੀ ਸ਼ਰੇਆਮ ਗੱਲਬਾਤ ਕਰ ਸਕਦੇ ਆ, ਜਿਹੜੀਆਂ ਰਿਪਰੈਸਿਵ ਗਵਰਨਮੈਂਟਸ ਹੈਗੀਆਂ ਆ ਉਹਨਾਂ ਦੇ ਅਗੇਂਸਟ ਬੋਲ ਸਕਦੇ ਆ। ਆਪਾਂ ਦੇਖਦੇ ਹਾਂ ਕੋਈ ਰਸ਼ੀਆ ਦੇ ਉਲਟ ਕਿੰਨੇ ਮੁਜ਼ਾਹਰੇ ਹੁੰਦੇ, ਚਾਈਨਾ ਦੇ ਉਲਟ, ਸਾਰਾ ਕੁਛ ਜਿੱਥੇ ਧੱਕਾ ਹੁੰਦਾ ਹੈਗਾ। ਹੁਣ ਅ, ਕੈ- ਅਮਰੀਕਾ ਦੇ ਵਿੱਚ ਤੁਸੀਂ ਕਿਸੇ ਨੂੰ ਗਾਲਾਂ ਕੱਢ ਸਕਦੇ ਆ, ਤੁਸੀਂ ਉਹਦੇ ਜਿਹੜੇ ਵਿਚਾਰ ਦੇ ਉਲਟ ਹੋ ਸਕਦੇ ਆ, ਪਰ ਤੁਸੀਂ ਕਿਸੇ ਨੂੰ ਹਾਰਮ ਨਹੀਂ ਕਰ ਸਕਦੇ ਫਿਜ਼ੀਕਲੀ, ਕਿਸੇ ਨੂੰ ਥੱਪੜ ਨਹੀਂ ਮਾਰ ਸਕਦੇ। ਕਿਸੇ ਨੂੰ ਥੱਪੜ ਮਾਰਨ ਦੀ ਤਾਂ ਦੂਰ ਦੀ ਗੱਲ ਆ, ਤੁਸੀਂ ਜਿਹੜੀਆਂ ਸਰਕਾਰਾਂ ਨੇ ਆ ਕੇ ਗੋਲੀਆਂ ਨਾਲ ਬੰਦੇ ਮਾਰਨੇ ਸ਼ੁਰੂ ਕਰ ਦਿੱਤੇ। ਇਹ ਅਮਰੀਕਾ ਵਰਗੀ ਧਰਤੀ ਦੇ ਉੱਤੇ ਹੋਇਆ। ਸੋ ਆਪਣੇ Radio ਸਟੇਸ਼ਨ ਤੇ ਵੀ ਬਹੁਤ ਸਾਰੇ ਆਪਣੇ ਜਿਹੜੇ ਸਰੋਤੇ ਆ, ਉਹਨਾਂ ਦੀਆਂ ਕਾਲਾਂ ਆਉਂਦੀਆਂ ਰਹੀਆਂ ਵੀ ਸਾਤੋਂ ਪੈਸੇ ਮੰਗੇ ਜਾ ਰਹੇ ਆ, ਅ, ਸਾਨੂੰ ਥ੍ਰੈਟ ਆਈਆਂ ਹੈਗੀਆਂ, ਸਾਨੂੰ ਐਫ ਬੀ ਆਈ ਨੇ ਇਨਫੋਰਮ ਕੀਤਾ ਹੈਗਾ ਕਿ ਤੁਹਾਡੀ ਲਾਈਫ ਖਤਰੇ 'ਚ ਆ। ਬਹੁਤ ਵਾਰ ਲੋਕ ਹੁੰਦੇ ਆ ਡਰਦੇ ਮਾਰੇ ਉਹ ਨਹੀਂ ਬਾਹਰ ਆਉਣਾ ਚਾਹੁੰਦੇ, ਨਹੀਂ ਆਪਣਾ ਨਾਂ ਦੱਸਣਾ ਚਾਹੁੰਦੇ। ਸੋ ਇਹ ਬਿੱਲ ਐਨਾ ਤੇ ਜਸਮੀਤ ਮੈਂ ਸੁਣੀ ਲੈ ਕੇ ਆਏ ਆ।
ਐਸਮਰਾਲਡਾ ਸੋਰੀਆ ਵੀ ਨਾਲ ਹੈ ਜੀ।
ਹਾਲਾਂਕਿ ਇਹਦੇ 'ਚ ਕੋਈ ਬਿੱਲ ਕਿਸੇ ਹਿੰਦੂ ਦੇ, ਕਿਸੇ ਕ੍ਰਿਸਚੀਅਨ ਜਾਂ ਮੁਸਲਮ ਦੇ ਅਗੇਂਸਟ ਨਹੀਂ ਹੈ।
ਪਰ ਉਹ ਜਿਹੜੀਆਂ ਸਰਕਾਰਾਂ ਆ, ਉਹਨਾਂ ਨੇ ਇਸ ਤਰ੍ਹਾਂ ਕੋਸ਼ਿਸ਼ ਕੀਤੀ ਵੀ ਲੈ ਵੀ ਇੱਕ ਸਿੱਖ ਬੀਬੀ ਬਿੱਲ ਲੈ ਕੇ ਆਈ ਆ, ਅਸੀਂ ਇਹਦਾ ਜਿਹੜਾ ਵਿਰੋਧ ਕਰਨਾ ਹੈਗਾ ਵੀ ਇਹ ਸਾਡੇ ਉਲਟ ਹੈਗਾ ਆ। ਸੋ ਜਿੱਦਾਂ ਡਿਵਾਈਡ ਐਂਡ ਰੂਲ ਦਾ ਜਿਹੜਾ ਰੂਲ ਵਰਤਦੇ ਹੈਗੇ ਬਾਕੀ ਸਰਕਾਰਾਂ ਬਾਕੀ ਹੋਰ ਮੁਲਕਾਂ ਦੇ ਵਿੱਚ, ਉਹ ਅਮਰੀਕਾ ਦੇ ਵਿੱਚ ਵੀ ਇਹ ਕੁਝ ਲੈ ਕੇ ਆਉਣਾ ਚਾਹੁੰਦੇ ਸੀ। ਪਿਛਲੇ ਦਿਨਾਂ ਦੇ ਦੌਰਾਨ ਤੁਸੀਂ ਦੇਖੋ, ਅਸੈਂਬਲੀ 'ਚ ਯੂਨੈਨੀਮਸਲੀ ਬਿੱਲ ਪਾਸ ਹੋਇਆ, ਸੈਨੇਟ 'ਚ ਯੂਨੈਨੀਮਸਲੀ ਬਿੱਲ ਪਾਸ ਹੋਇਆ, ਪਰ ਫਿਰ ਵੀ ਬਹੁਤ ਸਾਰੀਆਂ ਜਿਹੜੀਆਂ ਆਰਗੇਨਾਈਜੇਸ਼ਨਸ ਆ, ਜਿਹੜੀਆਂ ਜਿਨ੍ਹਾਂ ਦਾ ਪਿਆਰ ਭਾਰਤ ਪ੍ਰਤੀ ਹੈਗਾ, ਉਹਨਾਂ ਨੇ ਵਿਰੋਧ ਕੀਤਾ, ਹੋਰ ਕਿਸੇ ਨੇ ਵੀ ਇਹ ਵਿਰੋਧ ਨਹੀਂ ਕੀਤਾ ਹੈਗਾ। ਤੇ ਉਹ ਗਵਰਨਰ ਤਾਈਂ ਪੂਰੀ ਰੀਚ ਆਊਟ ਕਰ ਰਹੀਆਂ ਹੈਗੀਆਂ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਸੀ ਵੀ ਅਸੀਂ ਗਵਰਨਰ ਨੂੰ ਇਹ ਜਿਹੜਾ ਲੈਟਰ ਆ, ਉਹ ਇੱਥੇ ਦੀਆਂ ਜਿਹੜੀਆਂ ਟੌਪ ਨੌਚ ਅਖਬਾਰਾਂ ਹੈਗੀਆਂ, ਚਾਹੇ ਉਹ ਸੈਕਰਾਮੈਂਟੋ ਬੀ ਆ, ਮੋਡੈਸਟੋ ਬੀ ਆ, ਫਰਿਜ਼ਨੋ ਬੀ ਆ, ਉਹਨਾਂ ਦੇ ਵਿੱਚ ਲਿਖਿਆ ਜਾਵੇ ਤਾਂ ਕਿ California ਦੇ ਜਿਹੜੇ ਲੋਕ ਆ ਉਹਨਾਂ ਨੂੰ ਵੀ ਪਤਾ ਲੱਗੇ ਵੀ ਭਾਈ ਇਹ ਐਸ ਬੀ ਪੰਜ ਸੌ ਨੌ ਬਿੱਲ ਹੈ ਕੀ। ਸੋ ਹੋਪਫੁਲੀ ਇਹੀ ਜਿਹੜਾ ਰੀਜ਼ਨ ਸੀਗਾ ਵੀ ਗਵਰਨਰ ਤੱਕ ਜਿਹੜਾ ਮੈਸੇਜ ਆ ਉਹ ਪਹੁੰਚਾਇਆ ਜਾਵੇ ਆਪਣੀ ਕਮਿਊਨਿਟੀ ਵੱਲੋਂ, ਤੇ California ਦੇ ਗਵਰਨਰ ਗੈਵਿਨ ਨਿਊਸਮ ਹੁਣੀ ਆਸ ਹੀ ਕਰਦੇ ਆ ਵੀ ਸੁਣਨਗੇ ਤੇ ਇਸ ਬਿੱਲ ਦੇ ਉੱਤੇ ਸਾਈਨ ਕਰਨਗੇ।
ਨਹੀਂ, ਬਿਲਕੁਲ ਹਰਜੋਤ ਸਿੰਘ ਜੀ, ਬਹੁਤ ਵਧੀਆ ਆਰਟੀਕਲ ਜਿਹੜਾ ਇਹ ਲਿਖਿਆ ਗਿਆ ਆ, ਜ਼ਰੂਰੀ ਆ। ਉਦਾਹਰਨਾਂ ਜਿਹੜੀਆਂ ਇਸ ਦੇ ਵਿੱਚ ਸ਼ਰੇਆਮ ਦਿੱਤੀਆਂ ਗਈਆਂ ਵੀ ਜਿਹੜਾ ਚੀਨੀ ਸ਼ੀ ਜਿਨਪਿੰਗ ਦੇ ਉਲਟ ਵੀ ਬੋਲਣ ਬੋਲਣ ਵਾਲੇ ਨੂੰ ਕਿੱਦਾਂ ਚੁੱਪ ਕਰਵਾਇਆ ਗਿਆ। ਅ, ਯਾਦ ਆ ਜਦੋਂ California ਦੇ ਵਿੱਚ ਸ਼ੀ ਜਿਨਪਿੰਗ ਆਇਆ ਸੀ? ਆਪਣੇ ਸਰੋਤਿਆਂ ਦੀ ਮੈਮਰੀ ਨੂੰ ਜੌਗ ਕਰਦੇ ਹੋਏ ਦੱਸਦੇ ਜਾਈਏ ਤਾਂ ਅ, ਚਾਈਨਾ ਵਾਲਿਆਂ ਨੇ ਆਪਣੇ ਜਿਹੜੇ ਭਾੜੇ ਦੇ ਬੰਦੇ ਨਾਲ ਲੈ ਕੇ ਆਏ ਸਪੈਸ਼ਲ ਉਸ ਦੇ ਹੱਕ ਦੇ ਵਿੱਚ ਰੈਲੀਆਂ ਕਰਨ ਦੇ ਲਈ, ਜਿਹੜੇ ਪ੍ਰੋਟੈਸਟ ਕਰ ਰਹੇ ਆ ਉਹਨਾਂ ਦੀ ਸ਼ਨਾਖਤ ਕਰਨ ਦੇ ਲਈ।
ਜੀ ਜੀ
ਨਿਊਯਾਰਕ ਦੇ ਵਿੱਚ ਚੇਤਾ ਆ, ਚਾਈਨਾ ਦਾ ਇੱਕ ਅ, ਥਾਣਾ ਲੱਭਾ ਸੀਗਾ, ਅੰਡਰ ਕਵਰ ਜਿਹੜਾ ਪੁਲਿਸ ਸਟੇਸ਼ਨ ਉਹਨਾਂ ਨੇ ਉੱਥੇ ਬਣਾਇਆ ਹੋਇਆ ਸੀ, ਉਸ ਤਰੀਕੇ ਦੇ ਨਾਲ ਕੰਮ ਕਰ ਰਹੇ ਸੀ।
ਜੀ
ਇਸੇ ਤਰੀਕੇ ਦੇ ਨਾਲ ਜਿਹੜੀਆਂ ਭਾਰਤ ਵਾਲੇ ਆ ਕਿੱਦਾਂ ਡਰਾਉਂਦੇ ਆ, ਧਮਕਾਉਂਦੇ ਆ, ਗੋਲੀਆਂ ਚਲਾਈਆਂ ਦੇ- ਗਈਆਂ ਜਿਹੜੀਆਂ ਸਤਿੰਦਰਪਾਲ ਸਿੰਘ ਰਾਜੂ ਦੇ ਉੱਤੇ, ਜਿਹੜੇ- ਜਿਨ੍ਹਾਂ ਦਾ ਆਪਾਂ ਇਸ ਦੇ ਵਿੱਚ ਜ਼ਿਕਰ ਤੁਸੀਂ ਜ਼ਿਕਰ ਕੀਤਾ ਆ, ਉਹ ਆਪਾਂ ਨਿਊਜ਼ ਵੀ ਜਿਹੜੀ ਉਹ ਸ਼ੇਅਰ ਕੀਤੀ ਸੀ। ਪੰਨੂ ਹੁਣਾਂ ਨੂੰ ਮਾਰਨ ਦੀ ਜਿਹੜੀ ਸਾਜ਼ਿਸ਼ ਆ ਉਹ ਰਚੀ ਗਈ। ਉਸ ਤੋਂ ਇਲਾਵਾ ਕਿੰਨੇ ਜਿਹੜੇ ਅ, ਪ੍ਰਮੁੱਖ ਅ, ਜਿਹੜੇ ਸਿੱਖ ਅਮਰੀਕਨ ਲੀਡਰਸ ਨੇ, ਜਿਹੜੇ ਸਿੱਖ ਐਕਟਿਵਿਸਟ ਆ ਤੇ ਜਿਹੜੇ ਅਮਰੀਕਨ ਸਿਟੀਜ਼ਨ ਨੇ, ਉਹਨਾਂ ਨੂੰ ਐਫ ਬੀ ਆਈ ਨੇ ਕਾਲਾਂ ਕੀਤੀਆਂ ਵੀ ਭਾਈ ਤੁਹਾਡੀ ਜਾਨ ਨੂੰ ਖਤਰਾ ਆ ਅਮਰੀਕਾ ਦੇ ਵਿੱਚ ਅ, ਜਿਹੜੇ ਭਾਰਤ ਦੇ ਮ- ਜਿਹੜੇ ਅ, ਕਾਰਕੁਨਾਂ ਦੇ ਵੱਲੋਂ। ਤੇ ਉਹ ਚੀਜ਼ਾਂ ਨੂੰ ਬਚਾਉਣ ਦੇ ਲਈ ਨਾਲ ਡਟਣ ਦੀ ਬਜਾਏ ਐਚ ਏ ਐਫ ਤੇ ਕੋਨਾ ਵਰਗੇ ਉਲਟ ਜਾ ਰਹੇ ਆ, ਉਹ ਇਸ ਦੇ ਵਿੱਚ ਸੋਧਾਂ ਕਰਵਾ ਰਹੇ ਆ। ਸੋਧਾਂ ਕਰਵਾ ਕੇ ਵੀ ਖੁਸ਼ ਨਹੀਂ ਆ ਤੇ ਉਸ ਦੇ ਵਿੱਚ ਉਹ ਕਹਿੰਦੇ ਵੀ ਹੁਣ ਵੀਟੋ ਕਰੋ। ਉਹਨਾਂ ਨੇ ਪੂਰੀ ਈਮੇਲਾਂ ਮੁਹਿੰਮ ਜਿਹੜੀ ਉਹ ਵਿੱਢੀ ਹੋਈ ਆ ਤੇ ਆਪਣੇ ਬੰਦੇ ਅ, ਅਫਸੋਸ ਦੇ ਨਾਲ ਅਜੇ ਵੀ ਓਨੇ ਜਿਹੜੇ ਉਹ ਐਕਟਿਵ ਨਹੀਂ ਜਿਹੜੇ ਉਹ ਹੋ ਰਹੇ ਜਿੰਨੇ ਹੋਣੇ ਚਾਹੀਦੇ ਆ। ਆਰਗੇਨਾਈਜੇਸ਼ਨਾਂ, ਗੁਰੂ ਘਰ, ਆਮ ਲੋਕ, ਹਰ ਇੱਕ ਜਣਾ ਜਿਹੜਾ ਆ ਉਹ ਇਸ ਐਸ ਬੀ ਪੰਜ ਸੌ ਨੌ ਬਿੱਲ ਦੇ ਉੱਤੇ ਸਾਈਨ ਕਰੇ। California ਦਾ ਗਵਰਨਰ, ਉਸ ਦੇ ਲਈ ਈਮੇਲ ਕਰੋ।
ਉਹਨੂੰ ਖੁਦ ਫਿਜ਼ੀਕਲ ਚਿੱਠੀ ਜਿਹੜੀ ਉਹ ਲਿਖੋ। ਇਹ ਕੰਮ ਬਹੁਤ ਜ਼ਿਆਦਾ ਜਿਹੜਾ ਜ਼ਰੂਰੀ ਆ। ਹੋ ਸਕਦਾ ਤੇ ਉਹਦੇ ਫੋਨ ਨੰਬਰ ਦੇ ਉੱਤੇ ਜਿਹੜਾ ਕਾਲ ਆ ਆਫਿਸ ਦੇ ਵਿੱਚ, ਉਹ ਵੀ ਸਾਈਨ ਕਰਨ ਦੇ ਲਈ ਜਿਹੜਾ ਉਹ ਤੁਸੀਂ ਜਿਹੜਾ ਉਹ ਆਖੋ। ਸੋ ਇਹ ਇਹ ਬਹੁਤ ਜ਼ਿਆਦਾ ਜਿਹੜਾ ਉਹ ਜ਼ਰੂਰੀ ਆ ਵੀ ਕਿਸ ਤਰੀਕੇ ਦੇ ਨਾਲ ਕੰਮ ਕਰ ਰਹੇ ਆ। ਤੁਸੀਂ ਇਹ ਨਾ ਸੋਚੋ ਵੀ ਅਲਾਏ ਦੇ ਨਾਲ ਕੀ ਜਿਹੜਾ ਉਹ ਹੋਣਾ ਆ। ਉਹਨਾਂ ਨੂੰ ਪਤਾ ਆ, ਉਹ ਉਹਨਾਂ ਆਰਗੇਨਾਈਜੇਸ਼ਨਾਂ ਨੂੰ, ਹਰਜੋਤ ਸਿੰਘ ਜੀ, ਵੀ ਉਹਨਾਂ ਉਹ ਫਸਦੀਆਂ ਨੇ, ਉਹ ਇਸ ਦੇ ਵਿੱਚ ਜਿਹੜੀਆਂ ਉਹ ਅੜਿੱਕੇ ਆਉਂਦੀਆਂ ਨੇ, ਕਿਉਂਕਿ ਉਹ ਪ੍ਰਚਾਰ ਕਰਦੀਆਂ ਨੇ ਉਲਟ ਐਕਟਿਵਿਸਟਾਂ ਦੇ ਉਲਟ, ਜਿਹੜੇ ਭਾਰਤ ਦੇ ਨਾਲ ਉਹਨਾਂ ਦੇ ਵਿਚਾਰਾਂ ਦੇ ਨਾਲ ਸਹਿਮਤੀ ਨਹੀਂ ਰੱਖਦੇ, ਆਪਣੇ ਵੱਖਰੇ ਆਜ਼ਾਦ ਵਿਚਾਰ ਜਿਹੜੇ ਆ ਉਹ ਪੇਸ਼ ਕਰਦੇ ਆ, ਉਹ ਉਹਨਾਂ ਦੇ ਨਾਲ ਉਹ ਉਹਨਾਂ ਦੇ ਉਲਟ ਚੱਲਦੀਆਂ ਨੇ, ਇਸ ਲਈ ਉਹਨਾਂ ਨੂੰ ਡਰ ਆ। ਉਹ ਤਾਂ ਅਮਰੀਕਾ ਦੇ ਉਲਟ ਵੀ ਚੱਲ ਰਹੀਆਂ, ਜਦੋਂ ਐਚ ਵਨ ਬੀ ਵਾਲਾ ਪੂਰਾ ਸਾਗਾ ਚੱਲ ਰਿਹਾ, ਉਹ ਤਾਂ ਅਮਰੀਕਾ ਦੇ ਵੀ ਉਲਟ ਜਿਹੜੀਆਂ ਉਹ ਚੱਲ ਰਹੀਆਂ ਨੇ।
ਜੀ
ਤੁਸੀਂ ਇਹ ਤਾਂ ਆਪਣੇ ਸਾਹਮਣੇ ਜਿਹੜਾ ਉਹ ਸਪਸ਼ਟ ਜਿਹੜਾ ਉਹ ਚੱਲ ਰਿਹਾ। ਸੋ ਇਹ ਬਹੁਤ ਜ਼ਰੂਰੀ ਆ ਜਿਹੜਾ ਫੋਰਨ ਏਜੰਟ ਦੀ ਰਜਿਸਟ੍ਰੇਸ਼ਨ ਵਾਲਾ ਉਹਨਾਂ ਦੇ ਉਲਟ ਜਿਹੜਾ ਉਹ ਰੌਲਾ ਪਿਆ ਹੋਇਆ ਆ, ਉਸੇ ਤੋਂ ਉਹ ਘਬਰਾਈਆਂ ਬੌਖਲਾਈਆਂ ਹੋਈਆਂ। ਉਹਨਾਂ ਨੇ ਕੀ ਜਿਹੜੇ ਮੰਦਰ ਤੇ ਕੀ ਜਿਹੜੇ ਹੋਰ ਜਿਹੜੀਆਂ ਹਿੰਦੂ ਭਾਰਤੀ ਜਿਹੜੀਆਂ ਜਥੇਬੰਦੀਆਂ ਆ, ਉਹਨਾਂ ਦੇ ਸਾਈਨ ਕਰਾ ਕਰਾ ਕੇ ਚਿੱਠੀਆਂ ਜਿਹੜੀਆਂ ਇਸ ਤੇ ਉਲਟ ਕਰਾਈਆਂ। ਤੇ ਸਭ ਤੋਂ ਅਫਸੋਸ ਵਾਲੀ ਗੱਲ, ਡਿਸਟ੍ਰਿਕਟ ਅਟਰਨੀ ਜਿਹੜਾ ਸੈਂਟਾ ਕਲਾਰਾ ਦਾ ਜੈਫ ਰੋਜ਼ਨ ਦੇ ਦੁਆਰਾ ਜਿਹੜੀ ਉਹ ਚਿੱਠੀ ਇਸ ਦੇ ਉਲਟ ਜਿਹੜੀ ਉਹ ਲਿਖੀ ਗਈ ਆ। ਕਹਿਣ ਨੂੰ ਜੈਫ ਰੋਜ਼ਨ ਸਿੱਖਾਂ ਦੇ ਨਾਲ ਉਹਦੀ ਮੁਲਾਕਾਤ ਵੀ ਹੋਈ ਆ, ਗੱਲਬਾਤ ਵੀ ਹੋਈ ਆ, ਤੇ ਤੁਸੀਂ ਦੇਖੋ ਵੀ ਅੰਦਰ ਖਾਤੇ ਕਰਤੂਤਾਂ ਜਿਹੜੀਆਂ ਉਹਨਾਂ ਦੀਆਂ ਕਿਸ ਤਰੀਕੇ ਦੇ ਨਾਲ ਚੱਲ ਰਹੀਆਂ। ਤੁਸੀਂ ਇਹ ਦੇਖੋ ਵੀ ਇਹਨਾਂ ਦਾ ਅਪਰੋਚ ਕਿੱਥੇ ਤੱਕ ਜਿਹੜੀ ਹਰਜੋਤ ਸਿੰਘ ਜੀ ਪਹੁੰਚੀ ਆ। ਐਵੇਂ ਨਹੀਂ ਤੁਸੀਂ ਇਸ ਦੇ ਵਿੱਚ ਜਿਹੜਾ ਖਾਸ ਤੌਰ ਦੇ ਉੱਤੇ ਲਿਖਿਆ ਵੀ ਇਹ ਪਹੁੰਚ ਚੁੱਕੇ ਆ ਟੌਪ ਦੇ ਲੈਵਲ ਤੱਕ ਜਿਹੜਾ ਇਹਨਾਂ ਦੀ ਅਪਰੋਚ ਆ, ਤੇ ਤਾਂ ਹੀ ਆਪਾਂ ਨੂੰ ਬੜੇ ਜ਼ੋਰ ਜੋਸ਼ੋ ਖਰੋਸ਼ ਦੇ ਨਾਲ ਇਹ ਚੀਜ਼ ਜਿਹੜੀ ਉਹ ਚਾਹੀਦੀ ਆ ਵੀ ਭਾਈ ਐਸ ਬੀ ਪੰਜ ਸੌ ਨੌਂ ਦੇ ਉੱਤੇ ਪਾਸ ਕਰਾਇਆ ਜਾਵੇ ਤੇ ਅਜਿਹੀਆਂ ਜਿਹੜੀਆਂ ਜਥੇਬੰਦੀਆਂ ਆ ਜਾਂ ਇਹਨਾਂ ਦੇ ਨਾਲ ਜੁੜੇ ਹੋਏ ਜਿਹੜੇ ਲੋਕ ਆ, ਉਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਵੀ ਹੋਣੀ ਚਾਹੀਦੀ ਆ ਵੀ ਇਹਨਾਂ ਨੂੰ ਮਨੀ ਆ ਕਿੱਥੋਂ ਰਿਹਾ ਆ, ਕੌਣ ਇਹਨਾਂ ਨੂੰ ਫੰਡ ਕਰ ਰਿਹਾ ਆ ਤੇ ਕਿਉਂ ਇਹ ਭਾਰਤ ਦੀ ਭਾਸ਼ਾ ਬਾਰ-ਬਾਰ ਬੋਲਦੇ ਆ।
ਜੀ ਸੋ ਬਿਲਕੁਲ ਇਹ ਆਰਟੀਕਲ ਇੰਗਲਿਸ਼ ਦੇ ਵਿੱਚ ਆ, ਉਹਦਾ ਲਿੰਕ ਆਪਾਂ ਪਾ ਦਾਂਗੇ। ਜਿੰਨੇ ਵੀ ਜਿਹੜੇ ਸਾਡੇ ਸਰੋਤੇ ਹੈਗੇ ਆ, ਇਸ ਐਤਵਾਰ ਨੂੰ ਵੀ ਆਪਣੇ ਆਪਣੇ ਗੁਰੂ ਘਰਾਂ 'ਚ ਜਿਨ੍ਹਾਂ ਨੇ ਸਿਗਨੇਚਰ ਕਰਾਣੇ ਹੈਗੇ ਆ, ਜਿਨ੍ਹਾਂ ਨੂੰ ਇੰਗਲਿਸ਼ ਦੇ ਵਿੱਚ ਬੱਚਿਆਂ ਨੂੰ ਪਤਾ ਨਹੀਂ ਹੁੰਦਾ ਵੀ ਕੀ ਹੈਗਾ ਆ, ਸੋ ਉਹ ਤੁਸੀਂ ਆਰਟੀਕਲ ਸ਼ੋਅ ਕਰ ਸਕਦੇ ਆ ਵੀ ਉਹਦੇ ਡਿਟੇਲ 'ਚ ਕਿਉਂ ਜਿਹੜਾ ਐਸ ਬੀ ਪੰਜ ਸੌ ਨੌਂ ਬਿੱਲ ਕੈਲੀਫੋਰਨੀਆ 'ਚ ਪਾਸ ਹੋਣ ਦੀ ਜ਼ਰੂਰਤ ਆ।